ਅੱਛਾ, ਵਿਆਹ ਦੇ ਇੰਨੇ ਸਾਲਾਂ ਬਾਅਦ ਤੁਹਾਨੂੰ ਸਰਬਾਲਾ ਬਣਨ ਦਾ ਮੌਕਾ ਮਿਲਿਆ, so how was experience?
ਜੀ। ਬਹੁਤ ਵਧੀਆ ਐਕਸਪੀਰੀਅੰਸ ਹੈ ਜੀ। ਪਹਿਲਾਂ ਤਾਂ ਮੈਂ ਦੱਸਾਂ ਕਿ ਦੇਖੋ, ਜਦੋਂ ਹਾਲੇ ਮੈਂ ਕਹਾਣੀ ਵੀ ਨਹੀਂ ਸੀ ਸੁਣੀ, ਅਹ, ਪਰ ਅਹ, ਪਰ ਹਾਂ, ਵਨ ਲਾਈਨਰ ਹੀ ਭਾਜੀ ਨੇ ਮੈਨੂੰ ਸੁਣਾਇਆ ਸੀਗਾ ਸਿਰਫ, ਤੇ ਮੈਨੂੰ ਲੱਗਿਆ ਸੀ ਕਿ ਯਾਰ ਇਹ ਫਿਲਮ ਜ਼ਰੂਰ ਕਰਨੀ ਚਾਹੀਦੀ ਆ।
ਹਾਂ ਹਾਂ
ਉਹਦਾ ਰੀਜ਼ਨ ਸਟੋਰੀ ਤੋਂ ਵੀ ਪਹਿਲਾਂ ਇਹ ਸੀਗਾ ਕਿਉਂਕਿ ਮੈਨੂੰ ਲੱਗਦਾ ਇਹ ਪੰਜਾਬੀ 'ਚ ਨਾ ਮਲਟੀ ਸਟਾਰਰ ਫਿਲਮਾਂ ਨਹੀਂ ਬਣਦੀਆਂ।
ਜੀ ਬਿਲਕੁਲ।
ਅੱਜ ਵੀ ਕੁਝ ਕੁ ਫਿਲਮਾਂ ਨੇ ਜਿਹੜੀਆਂ ਅ, ਆਪਣੇ ਲਈ ਬਹੁਤ ਆਈਕੋਨਿਕ ਫਿਲਮਾਂ ਨੂੰ ਕੰਮ ਕਰ ਰਹੀਆਂ ਨੇ, ਜਿਵੇਂ ਜਿਹਨੇ ਮੇਰਾ ਦਿਲ ਲੁੱਟਿਆ, ਮੇਲ ਕਰਾ ਦੇ ਰੱਬਾ, ਉਹ ਸਾਰੀਆਂ।
ਹੂੰ
ਉਸ ਤੋਂ ਬਾਅਦ ਇੱਦਾਂ ਦੀਆਂ ਫਿਲਮਾਂ ਬਣਨੀਆਂ ਹਟ ਗਈਆਂ।
ਹਾਂਜੀ।
ਸੋ ਜਦ ਕਿ ਕਈ ਵਾਰੀ ਸੋ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਲੋਕ ਆਪਸ 'ਚ ਕੰਮ ਨਹੀਂ ਕਰ ਰਹੇ, ਪਤਾ ਨਹੀਂ ਇਹਨਾਂ ਦੀ ਟਿਊਨਿੰਗ ਨਹੀਂ ਗੀ, ਪਤਾ ਨਹੀਂ ਆਪਸ 'ਚ ਬਣਦੀ ਨਹੀਂ ਗੀ। ਤੇ ਇਹ ਮੈਂ ਡੇ ਵਨ ਤੇ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਇਹੀ ਕਰੋ। ਤੇ ਇਹ ਕਹਿੰਦੇ ਵੀ ਕਿਹਦੇ ਨਾਲ ਗੱਲ ਕਰੀਏ? ਅੱਛਾ, ਅਹ ਮੈਂ ਤੇ ਐਮੀ ਥੋੜ੍ਹੇ ਦਿਨ ਥੋੜ੍ਹੀ ਟਾਈਮ ਪਹਿਲਾਂ ਇੱਕ ਵਾਰੀ ਮਿਲੇ ਸੀ, ਉਦੋਂ ਵੀ ਅਸੀਂ ਇੱਕ ਪਲਾਨ ਜਿਹਾ ਕਰ ਰਹੇ ਸੀ, ਉਹ ਵਿੱਚੇ ਹੀ ਬਣਿਆ ਨਹੀਂ, ਰਹਿ ਗਿਆ। ਤੇ ਮੈਂ ਕਿਹਾ ਭਾਜੀ ਐਮੀ ਨੂੰ ਤੁਸੀਂ ਸੁਣਾਓ ਜ਼ਰੂਰ। ਤੇ ਇਹਨਾਂ ਨੇ ਕੀਤੀ, ਇਹਨੇ ਵੀ ਮਿੰਟ ਦਸ ਹੀ ਨਹੀਂ ਲਾਏ ਹੈਗੇ, ਕਹਿੰਦਾ ਇਕੱਠਿਆਂ ਨੇ ਫਿਲਮ ਕਰਨੀ ਆ, ਡਨ। ਔਰ ਅਹ, ਮੈਨੂੰ ਲੱਗਦਾ ਕਿ ਮਨਦੀਪ ਭਾਜੀ ਨੇ ਜਿੱਦਾਂ ਫਿਲਮ ਬਣਾਈ ਆ, ਜਿਸ ਤਰੀਕੇ ਨਾਲ ਇਹਨਾਂ ਨੇ ਕਰੈਕਟਰ ਬੈਲੈਂਸ ਕੀਤਾ।